ਸਬ ਇੰਸਪੈਕਟਰ ਭਰਤੀ ਪ੍ਰੀਖਿਆ ਦੋ ਹਜ਼ਾਰ ਇੱਕੀ ਦੇ ਪੇਪਰ leak ਹੋਣ ਵਿੱਚ ਇੱਕ ਵੱਡਾ ਅਪਡੇਟ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਧੋਖਾਧੜੀ ਕਰਨ ਵਾਲੇ ਤੇਤੀ ਥਾਣੇਦਾਰ ਗ੍ਰਿਫਤਾਰ ਕਰ ਲਏ ਗਏ ਅਤੇ ਕਈ ਤਾਂ ਨੌਕਰੀ ਛੱਡ ਕੇ ਹੀ ਫਰਾਰ ਹੋ ਚੁੱਕੇ ਨੇ। Rajasthan Police ਸਬ ਇੰਸਪੈਕਟਰ ਭਰਤੀ ਪ੍ਰੀਖਿਆ ਦੋ ਹਜ਼ਾਰ ਇੱਕੀ ਦੇ ਪੇਪਰ leak ਮਾਮਲੇ ਵਿੱਚ ਐਸਓਜੀ ਲਗਾਤਾਰ ਕਾਰਵਾਈ ਕਰ ਰਿਹਾ ਸੀ ਅਤੇ ਹੁਣ ਪੇਪਰ leak ਧੋਖਾਧੜੀ ਨਾਲ Police ਅਧਿਕਾਰੀ ਬਣਨ ਵਾਲੇ ਟ੍ਰੇਨੀ ਥਾਣੇਦਾਰਾਂ ਵਿੱਚ ਹਲਚਲ ਮਚ ਗਈ ਹੈ ਅਤੇ ਐਸਓਜੀ ਲਗਾਤਾਰ ਅਜਿਹੇ Police ਅਧਿਕਾਰੀਆਂ ਨੂੰ ਗ੍ਰਿਫਤਾਰ ਕਰ ਰਿਹਾ ਹੈ ਜੋ ਕਿ ਇਸ ਮਾਮਲੇ ਵਿੱਚ ਸ਼ਾਮਿਲ ਸਨ। ਤੁਹਾਨੂੰ ਦੱਸ ਦਈਏ ਕਿ ਭਜਨ ਲਾਲ ਸ਼ਰਮਾ ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕਣ ਦੇ ਨਾਲ ਹੀ ਐਸਓਜੀ ਦੇ ਏਡੀਜੀ ਵੀਕੇ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਹੇਠ ਨਕਲ ਮਾਫੀਆ ਤੱਕ ਪਹੁੰਚਣਾ ਅਤੇ ਅਜਿਹੇ ਗਰੋਹਾਂ ਦਾ ਪਰਦਾਫਾਸ਼ ਕਰਨਾ ਉਹਨਾਂ ਦਾ ਮਿਸ਼ਨ ਸੀ, ਜਿਸ ਤੋਂ ਬਾਅਦ ਐਸਆਈਟੀ ਦਾ ਗਠਨ ਕੀਤਾ ਗਿਆ। ਉਸ ਤੋਂ ਬਾਅਦ ਫਰਵਰੀ ਮਾਰਚ ਮਹੀਨੇ ਤੋਂ ਬਾਅਦ ਐਸਆਈਟੀ ਨੇ ਭਰਤੀ ਪ੍ਰੀਖਿਆ ਦੇ ਪੇਪਰ leak ਕਰਨ ਵਾਲੇ ਧੋਖਾਧੜੀ ਕਰਨ ਵਾਲੇ ਮਾਫੀਆ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ ਸੀ। ਤੁਹਾਨੂੰ ਦੱਸ ਦਈਏ ਕਿ ਇਸੇ ਸਿਲਸਿਲੇ ਵਿੱਚ ਇੱਕ ਨਵੀਂ ਅਪਡੇਟ ਸਾਹਮਣੇ ਆਈ ਹੈ ਕਿ ਹੁਣ ਇੱਕ ਹੋਰ ਸਿੱਖਿਆਰਥੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੀ ਪਹਿਚਾਣ ਦਿਨੇਸ਼ ਕੁਮਾਰ ਵਜੋਂ ਹੋਈ ਹੈ। ਇਹ ਸਿੱਖਿਆਰਥੀ ਬਾੜਮੇਰ ਦੇ ਧੋਰੀ ਮੰਨਾ ਦੇ ਰਹਿਣ ਵਾਲਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਸਿੱਖਿਆਰਥੀ ਨੇ ਐਸਆਈ ਦਿਨੇਸ਼ ਕੁਮਾਰ ਨੇ ਜਗਦੀਸ਼ ਬਿਸ਼ਨੋਈ ਗੈਂਗ ਦੀ ਮਦਦ ਨਾਲ leak ਹੋਏ ਪੇਪਰ ਹਾਸਲ ਕੀਤੇ ਸਨ। ਇਮਤਿਹਾਨ ਤੋਂ ਪਹਿਲਾਂ ਇਹ ਪੇਪਰ ਪੜ੍ਹ ਕੇ ਪ੍ਰੀਖਿਆ ਪਾਸ ਕਰ ਲਈ ਅਤੇ ਹੁਣ ਸਿਖਲਾਈ ਲੈ ਰਿਹਾ ਸੀ। ਉੱਥੋਂ ਹੀ ਐਸਓਜੀ ਹੋਰ ਸਿੱਖਿਆਰਥੀ Police ਅਧਿਕਾਰੀਆਂ ਨੂੰ ਗ੍ਰਿਫਤਾਰ ਕਰਨ ਵਾਲੀ ਸੀ, ਪਰ ਜਿਵੇਂ ਹੀ ਉਹਨਾਂ ਨੂੰ ਐਸਓਜੀ ਆਰਪੀ ਪਹੁੰਚਣ ਦੀ ਸੂਚਨਾ ਮਿਲੀ ਤਾਂ ਉਹ ਉੱਥੋਂ ਭੱਜ ਗਏ। ਇਹਨਾਂ ਵਿੱਚ ਦੋ ਮਹਿਲਾ ਸਿੱਖਿਆਰਥੀ ਥਾਣੇਦਾਰ ਵੀ ਸ਼ਾਮਲ ਹਨ। ਐਸਓਜੀ ਉਹਨਾਂ ਦੀ ਭਾਲ ਕਰ ਰਹੀ ਹੈ। ਹੁਣ ਤੱਕ ਇਸ ਮਾਮਲੇ ਵਿੱਚ ਤੇਤੀ ਥਾਣੇਦਾਰ ਅਤੇ ਸਤਾਰਾਂ ਨਕਲ ਮਾਫੀਆ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਇਹ ਵੀ ਦੱਸ ਦਈਏ ਕਿ ਤੇਤੀ ਟ੍ਰੇਨਿੰਗ ਲੈ ਰਹੇ ਸਬ ਇੰਸਪੈਕਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਵਿੱਚੋਂ ਇੱਕ ਨੂੰ ਜ਼ਮਾਨਤ ਮਿਲ ਚੁੱਕੀ ਹੈ ਤੇ ਬਾਕੀ ਜੇਲ੍ਹ ਵਿੱਚ ਹੀ ਬੰਦ ਹਨ। ਇਸ ਤੋਂ ਇਲਾਵਾ ਫੜੇ ਗਏ ਤਿੰਨ ਅਜਿਹੇ ਮੁਲਜ਼ਮ ਹਨ ਜੋ ਐਸਆਈ ਭਰਤੀ ਵਿੱਚ ਚੁਣੇ ਜਾਣ ਦੇ ਬਾਵਜੂਦ ਵੀ ਨੌਕਰੀ ਜੁਆਇਨ ਨਹੀਂ ਕੀਤੀ। ਇਹਨਾਂ ਤੋਂ ਇਲਾਵਾ ਐਸਓਜੀ ਨੇ ਜਗਦੀਸ਼ ਬਿਸ਼ਨੋਈ, ਓਮ ਪ੍ਰਕਾਸ਼ ਢਾਕਾ ਅਤੇ ਹੋਰ ਉੱਨੀ ਨਕਲੀ ਮਾਫੀਆ ਨੂੰ ਗ੍ਰਿਫਤਾਰ ਕੀਤਾ ਹੈ। ਹੋਰ ਅਪਡੇਟ ਦੇ ਲਈ ਜੁੜੇ ਰਹੋ GKR TV ਦੇ ਨਾਲ। ਸਬ ਇੰਸਪੈਕਟਰ ਭਰਤੀ ਪ੍ਰੀਖਿਆ ਦੋ ਹਜ਼ਾਰ ਇੱਕੀ ਦੇ ਪੇਪਰ leak ਹੋਣ ਵਿੱਚ ਇੱਕ ਵੱਡਾ ਅਪਡੇਟ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਧੋਖਾਧੜੀ ਕਰਨ ਵਾਲੇ ਤੇਤੀ ਥਾਣੇਦਾਰ ਗ੍ਰਿਫਤਾਰ ਕਰ ਲਏ ਗਏ ਅਤੇ ਕਈ ਤਾਂ ਨੌਕਰੀ ਛੱਡ ਕੇ ਹੀ ਫਰਾਰ ਹੋ ਚੁੱਕੇ ਨੇ। Rajasthan Police ਸਬ ਇੰਸਪੈਕਟਰ ਭਰਤੀ ਪ੍ਰੀਖਿਆ ਦੋ ਹਜ਼ਾਰ ਇੱਕੀ ਦੇ ਪੇਪਰ leak ਮਾਮਲੇ ਵਿੱਚ ਐਸਓਜੀ ਲਗਾਤਾਰ ਕਾਰਵਾਈ ਕਰ ਰਿਹਾ ਸੀ ਅਤੇ ਹੁਣ ਪੇਪਰ leak ਧੋਖਾਧੜੀ ਨਾਲ Police ਅਧਿਕਾਰੀ ਬਣਨ ਵਾਲੇ ਟ੍ਰੇਨੀ ਥਾਣੇਦਾਰਾਂ ਵਿੱਚ ਹਲਚਲ ਮਚ ਗਈ ਹੈ ਅਤੇ ਐਸਓਜੀ ਲਗਾਤਾਰ ਅਜਿਹੇ Police ਅਧਿਕਾਰੀਆਂ ਨੂੰ ਗ੍ਰਿਫਤਾਰ ਕਰ ਰਿਹਾ ਹੈ, ਜੋ ਕਿ ਇਸ ਮਾਮਲੇ ਵਿੱਚ ਸ਼ਾਮਿਲ ਸਨ। ਤੁਹਾਨੂੰ ਦੱਸ ਦਈਏ ਕਿ ਭਜਨ ਲਾਲ ਸ਼ਰਮਾ ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕਣ ਦੇ ਨਾਲ ਹੀ ਐਸਓਜੀ ਦੇ ਏਡੀਜੀ ਵੀਕੇ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਹੇਠ ਨਕਲ ਮਾਫੀਆ ਤੱਕ ਪਹੁੰਚਣਾ ਅਤੇ ਅਜਿਹੇ ਗਰੋਹਾਂ ਦਾ ਪਰਦਾਫਾਸ਼ ਕਰਨਾ ਉਹਨਾਂ ਦਾ ਮਿਸ਼ਨ ਸੀ। ਜਿਸ ਤੋਂ ਬਾਅਦ ਐਸਆਈਟੀ ਦਾ ਗਠਨ ਕੀਤਾ ਗਿਆ। ਉਸ ਤੋਂ ਬਾਅਦ ਫਰਵਰੀ ਮਾਰਚ ਮਹੀਨੇ ਤੋਂ ਬਾਅਦ ਐਸਆਈਟੀ ਨੇ ਭਰਤੀ ਪ੍ਰੀਖਿਆ ਦੇ ਪੇਪਰ leak ਕਰਨ ਵਾਲੇ ਧੋਖਾਧੜੀ ਕਰਨ ਵਾਲੇ ਮਾਫੀਆ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ ਸੀ। ਤੁਹਾਨੂੰ ਦੱਸ ਦਈਏ ਕਿ ਇਸੇ ਸਿਲਸਿਲੇ ਵਿੱਚ ਇੱਕ ਨਵੀਂ ਅਪਡੇਟ ਸਾਹਮਣੇ ਆਈ ਹੈ ਕਿ ਹੁਣ ਇੱਕ ਹੋਰ ਸਿੱਖਿਆਰਥੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੀ ਪਹਿਚਾਣ ਦਿਨੇਸ਼ ਕੁਮਾਰ ਵਜੋਂ ਹੋਈ ਹੈ। ਇਹ ਸਿੱਖਿਆਰਥੀ ਬਾੜਮੇਰ ਦੇ ਧੋਰੀ ਮੰਨਾ ਦੇ ਰਹਿਣ ਵਾਲਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਸਿੱਖਿਆਰਥੀ ਨੇ ਐਸਆਈ ਦਿਨੇਸ਼ ਕੁਮਾਰ ਨੇ ਜਗਦੀਸ਼ ਬਿਸ਼ਨੋਈ ਗੈਂਗ ਦੀ ਮਦਦ ਨਾਲ leak ਹੋਏ ਪੇਪਰ ਹਾਸਲ ਕੀਤੇ ਸਨ। ਇਮਤਿਹਾਨ ਤੋਂ ਪਹਿਲਾਂ ਇਹ ਪੇਪਰ ਪੜ੍ਹ ਕੇ ਪ੍ਰੀਖਿਆ ਪਾਸ ਕਰ ਲਈ ਅਤੇ ਹੁਣ ਸਿਖਲਾਈ ਲੈ ਰਿਹਾ ਸੀ। ਉੱਥੋਂ ਹੀ ਐਸਓਜੀ ਹੋਰ ਸਿੱਖਿਆਰਥੀ Police ਅਧਿਕਾਰੀਆਂ ਨੂੰ ਗ੍ਰਿਫਤਾਰ ਕਰਨ ਵਾਲੀ ਸੀ, ਪਰ ਜਿਵੇਂ ਹੀ ਉਹਨਾਂ ਨੂੰ ਐਸਓਜੀ ਆਰਪੀ ਪਹੁੰਚਣ ਦੀ ਸੂਚਨਾ ਮਿਲੀ ਤਾਂ ਉਹ ਉੱਥੋਂ ਭੱਜ ਗਏ। ਇਹਨਾਂ ਵਿੱਚ ਦੋ ਮਹਿਲਾ ਸਿੱਖਿਆਰਥੀ ਥਾਣੇਦਾਰ ਵੀ ਸ਼ਾਮਲ ਹਨ। ਐਸਓਜੀ ਉਹਨਾਂ ਦੀ ਭਾਲ ਕਰ ਰਹੀ ਹੈ। ਹੁਣ ਤੱਕ ਇਸ ਮਾਮਲੇ ਵਿੱਚ ਤੇਤੀ ਥਾਣੇਦਾਰ ਅਤੇ ਸਤਾਰਾਂ ਨਕਲ ਮਾਫੀਆ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਇਹ ਵੀ ਦੱਸ ਦਈਏ ਕਿ ਤੇਤੀ ਟ੍ਰੇਨਿੰਗ ਲੈ ਰਹੇ ਸਬ ਇੰਸਪੈਕਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਵਿੱਚੋਂ ਇੱਕ ਨੂੰ ਜ਼ਮਾਨਤ ਮਿਲ ਚੁੱਕੀ ਹੈ ਤੇ ਬਾਕੀ ਜੇਲ੍ਹ ਵਿੱਚ ਹੀ ਬੰਦ ਹਨ। ਇਸ ਤੋਂ ਇਲਾਵਾ ਫੜੇ ਗਏ ਤਿੰਨ ਅਜਿਹੇ ਮੁਲਜ਼ਮ ਹਨ ਜੋ ਐਸਆਈ ਭਰਤੀ ਵਿੱਚ ਚੁਣੇ ਜਾਣ ਦੇ ਬਾਵਜੂਦ ਵੀ ਨੌਕਰੀ ਜੁਆਇਨ ਨਹੀਂ ਕੀਤੀ। ਇਹਨਾਂ ਤੋਂ ਇਲਾਵਾ ਐਸਓਜੀ ਨੇ ਜਗਦੀਸ਼ ਬਿਸ਼ਨੋਈ, ਓਮ ਪ੍ਰਕਾਸ਼ ਢਾਕਾ ਅਤੇ ਹੋਰ ਉੱਨੀ ਨਕਲੀ ਮਾਫੀਆ ਨੂੰ ਗ੍ਰਿਫਤਾਰ ਕੀਤਾ ਹੈ। ਹੋਰ ਅਪਡੇਟ ਦੇ ਲਈ ਜੁੜੇ ਰਹੋ GKR TV ਦੇ ਨਾਲ।